Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 3, ਦਿਨ ਹੈਗਾ ਅੱਜ ਬੁੱਧਵਾਰ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦਾ ਰੇਟ ਜੀ। ਆਪਾਂ ਸਾਰੀਆਂ ਸਬਜ਼ੀਆਂ ਤੇ ਫਰੂਟਾਂ ਤੇ ਆਲੂ ਤੇ ਪਿਆਜ਼ ਬਾਰੇ ਸਾਰੇ ਰੇਟ ਚਾਨਣ ਕਰਾਵਾਂਗੇ ਵੀ ਅੱਜ ਦਾ ਮੰਡੀ ਦਾ ਕੀ ਭਾਅ ਰਿਹਾ ਜੀ ਬਰਨਾਲਾ ਮੰਡੀ ਦਾ ਜੀ। ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ ਜੀ ਤੇ ਆਪਣੇ ਚੈਨਲ ਨੂੰ ਸਪੋਰਟ ਜਰੂਰ ਕਰੋ ਜੀ। ਹਾਂਜੀ ਦੋਸਤੋ, ਜਿਹੜੀ ਸ਼ਿਮਲਾ ਮਿਰਚ ਬੰਗਲੌਰ ਵਾਲੀ ਬਾਹਰਲੀ ਸ਼ਿਮਲਾ ਮਿਰਚ ਆ ਰਹੀ ਹੈ ਜੀ ਬਾਹਰਲੀ ਸਾਈਡੋਂ, ਤੇ ਬੰਦ ਡੱਬਿਆਂ ਦਾ ਰੇਟ ਹੈਗਾ ਜੀ ਬਾਹਰਲੀ ਦਾ ਸ਼ਿਮਲਾ ਮਿਰਚ ਦਾ ਥੋੜਾ ਜਿਹਾ ਰੇਟ ਤੇਜ਼ ਹੁੰਦਾ ਜੀ, 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਜਿਹੜੀ ਲੋਕਲ ਬੰਦ ਲਿਫਾਫਿਆਂ ਦੇ ਵਿੱਚ ਆਉਂਦੀ ਆ ਲੋਕਲ ਸ਼ਿਮਲਾ ਮਿਰਚ ਦਾ ਜੀ, ਉਹਦਾ ਰੇਟ ਹੈਗਾ ਘੱਟ ਜੀ, 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਜਿਹੜੀ ਲੋਕਲ ਸ਼ਿਮਲਾ ਮਿਰਚ ਆ ਜੀ। ਹਾਂਜੀ ਦੋਸਤੋ, ਹਲਦੀ ਦਾ ਰੇਟ ਹੈਗਾ ਜੀ, ਗੱਟੇ ਦਾ ਰੇਟ ਰਿਹਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ, ਕੱਚੀ ਦਾ ਜੀ, ਇਹ ਬੰਦ ਗੱਟੇ ਦਾ ਭਾਅ ਜੀ ਹਲਦੀ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ, ਬਾਹਰਲੀ ਅਰਬੀ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਅਰਬੀ ਦਾ ਭਾਅ ਜੀ। ਹਾਂਜੀ ਦੋਸਤੋ, ਜਿਹੜਾ ਬਾਹਰਲਾ ਨਿੰਬੂ ਹੈ ਜੀ, ਬੰਦ ਡੱਬਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦਾ ਜੀ ਨਿੰਬੂ ਜੀ, ਮੋਟਾ ਮੋਟੇ ਨਿੰਬੂ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ, ਪੂਰੇ ਵਧੀਆ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੇ ਹਰੇ ਮਟਰਾਂ ਦਾ ਜੀ। ਰੇਟ ਰਿਹਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ, ਜਿਹੜੇ ਵਧੀਆ ਟੌਪ ਦੀਆਂ ਗਾਜਰਾਂ ਦਾ ਭਾਅ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਚੱਲ ਰਿਹਾ ਜੀ ਬੰਦ ਗੱਟਿਆਂ ਦਾ ਜੀ ਰੇਟ ਜੀ। ਪੂਰੀ ਵਧੀਆ ਟੌਪ ਦੀ ਗਾਜਰ ਹੈ ਜੀ ਇਹ। ਹਾਂਜੀ ਦੋਸਤੋ, ਮਸ਼ਰੂਮ ਦਾ ਰੇਟ ਹੈਗਾ ਜੀ, ਕਿਲੋ ਦਾ ਰੇਟ ਹੈਗਾ ਜੀ 130 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਵੀ ਮਸ਼ਰੂਮ ਦਾ ਜੀ। ਇਹ ਕੁੰਭਾਂ ਹੁੰਦੀਆਂ ਨੇ ਜੀ, ਬੰਦ ਡੱਬੀ ਦੇ ਵਿੱਚ ਆਉਂਦੀਆਂ ਨੇ ਜੀ ਇਹ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਗੰਢ ਗੋਭੀ ਦਾ ਭਾਅ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਵੀ ਗੰਢ ਜੀ ਪੂਰੀ ਲੈਣੀ ਪੈਂਦੀਆਂ ਨੇ ਪੰਡ ਜੀ, ਇਹ ਗੰਢ ਜੀ ਬੰਨੀ ਹੁੰਦੀ ਆ। ਤੇ ਮੂਲੀ ਦਾ ਰੇਟ ਹੈਗਾ ਜੀ, ਜਿਹੜੀ ਲੋਕਲ ਮੂਲੀ ਆ, ਉਹਦਾ ਰੇਟ ਹੈਗਾ ਜੀ 6 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ।
ਤੋੜਦੇ ਨੇ।
ਤੇ ਮੰਡੀ ਦਾ ਥੋੜਾ ਜਿਹਾ ਕੰਮ ਚੱਲ ਰਿਹਾ ਬਾਈ ਰਣਜੀਤ ਨਾਲ ਗੱਲਬਾਤ ਕਰਾਉਣੇ ਵੀ ਕੀ ਭਾਅ ਚੱਲ ਰਿਹਾ ਜੀ। ਹੋਰ ਬਾਈ ਰਣਜੀਤ, ਠੀਕ ਹੋ ਬਾਈ?
ਹਾਂ ਬਈ, ਵਧੀਆ ਵਧੀਆ।
ਹੋਰ ਟਾਈਮ ਹੋ?
ਵਧੀਆ ਵੀ ਵਧੀਆ।
ਇਹ ਲੌਕੀ ਦਾ ਕੀ ਭਾਅ ਚੱਲੀ ਜਾਂਦਾ ਬਾਈ ਜੀ?
ਬਈ ਲੌਕੀ ਵਿਕੀ ਹੈਗੀ 10 ਤੋਂ ਲੈ ਕੇ 15 ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਲੌਕੀ ਦਾ ਭਾਅ ਹੈਗਾ
ਹੋਲਸੇਲ ਦਾ ਰੇਟ ਹੈ ਜੀ, ਹੋਲਸੇਲ ਦਾ।
ਕੀ ਰੇਟ ਚੱਲੀ ਜਾਂਦਾ ਬਾਈ?
ਕੱਦੂ ਦਾ ਵੀ ਬਾਈ 12 ਤੋਂ ਲੈ ਕੇ 15 ਰੁਪਏ ਤੱਕ।
ਹਾਂਜੀ ਦੋਸਤੋ, 12 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਹੈਗਾ ਜੀ ਕੱਦੂ ਦਾ ਜੀ। ਇਹ ਵੀ ਹੋਲਸੇਲ ਦੇ ਰੇਟ ਨੇ ਜੀ, ਇਹ ਵੀ ਰੇਟ ਹੀ ਲੈਣਾ ਗੋਭੀ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਬਾਈ, ਗੋਭੀ ਵਿਕ ਗਿਆ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਨੈਟ ਹੈ ਜੀ, ਇਹ ਬੰਦ ਲਿਫਾਫਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਹੀ ਮਿਲਦਾ ਪੂਰਾ। 25 ਤੋਂ ਲੈ ਕੇ 30 ਰੁਪਏ ਕਿਲੋ ਤੱਕ ਦਾ ਭਾਅ ਹੈ ਜੀ ਗੋਭੀ ਦਾ ਜੀ, ਲੋਕਲ ਦਾ ਜੀ, ਪੂਰੀ ਵਧੀਆ ਟੌਪ ਦੀ ਗੋਭੀ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ, ਹੋਲਸੇਲ ਦੇ ਰੇਟ ਨੇ ਜੀ ਇਹ, ਬੰਦ ਲਿਫਾਫੇ ਮਿਲ ਜਾਣਗੇ ਕਿਸੇ ਨੂੰ ਵੀ ਚਾਹੀਦੇ ਆ ਜੀ। ਤੇ ਰੇਟ ਹੈਗਾ ਜੀ ਇਹਦਾ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਤੇ ਬੰਦ ਲਿਫਾਫੇ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੇ ਜੀ, ਇਹ ਬੰਦ ਲਿਫਾਫੇ ਪਿਆ ਹੈ ਜੀ, ਕਿਸੇ ਨੇ ਵੀ ਲੈਣਾ ਜੀ, ਸਿੰਗਲ ਲਿਫਾਫਾ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਰੇਟ ਹੈਗਾ ਜੀ ਇਹਦਾ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ, ਲੋਕਲ ਦਾ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ। ਤੇ ਜੀ ਦੋਸਤੋ, ਆਪਾਂ ਤੁਹਾਨੂੰ ਗੰਗਾ ਨਗਰ ਵਾਲੀ ਗਾਜਰ ਵੀ ਦਿਖਾਉਣਾ ਹੈ ਤੇ ਗਾਜਰ ਆਉਣੀ ਹੋ ਗਈ ਸ਼ੁਰੂ ਤੇ ਰੇਟ ਹੈਗਾ ਜੀ ਇਹਦਾ ਬਹੁਤ ਘੱਟ ਰੇਟ ਆ ਜੀ ਤੇ ਪੂਰੀ ਵਧੀਆ ਕੁਆਲਿਟੀ ਦੀ ਗਾਜਰ ਹੈ ਜੀ ਇਹ। ਰੇਟ ਹੈਗਾ ਜੀ ਇਹਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਂਦੇ ਜੀ। ਇਹ ਗੰਗਾ ਨਗਰ ਵਾਲੀ ਗਾਜਰ ਆ ਜਿਹੜੀ, ਉਹ ਆਉਣੀ ਹੋ ਗਈ ਸ਼ੁਰੂ ਜੀ, ਪੂਰੀ ਵਧੀਆ ਲਾਲ ਲਾਲ ਗਾਜਰ ਹੈ ਜੀ ਇਹ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ, ਜਿਹੜੀ ਲੋਕਲ ਭਿੰਡੀ ਆ ਜੀ, ਲੋਕਲ ਭਿੰਡੀ ਦਾ ਰੇਟ ਹੈਗਾ 80 ਤੋਂ ਲੈ ਕੇ 85 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਇਹ ਲੋਕਲ ਭਿੰਡੀ ਦਾ ਜੀ, ਕੱਚੀ ਕੱਚੀ ਭਿੰਡੀ ਦਾ। ਜਿਹੜੀ ਬਾਹਰਲੀ ਡੱਬਿਆਂ ਦੀ ਬੰਦ ਹੁੰਦੀ ਆ ਜੀ, ਪੈਕਿੰਗ ਡੱਬਿਆਂ ਵਾਲੀ, ਉਹਦਾ ਰੇਟ ਹੈਗਾ ਥੋੜਾ ਜਿਹਾ ਹਾਈ ਦਿੱਲੀ ਵਾਲੀ ਦਾ। ਤੇ ਰੇਟ ਹੈਗਾ ਜੀ ਦਿੱਲੀ ਵਾਲੀ ਡੱਬੀ ਭਿੰਡੀ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਔਲਿਆਂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 26 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ, ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਰੇਟ ਹੈ ਜੀ ਔਲਿਆਂ ਦਾ ਜੀ।
ਇੱਕ ਨੰਬਰ।
ਹੋਰ ਬਾਪੂ ਜੀ, ਠੀਕ ਹੋ?
ਠੀਕ ਹੈ ਜੀ, ਠੀਕ ਆ।
ਕਾਇਮ ਹੋ? ਬੈਂਗਣੀ ਕੀ ਰੇਟ ਚੱਲੀ ਜਾਂਦੀ ਆਪਣੀ?
ਬੈਂਗਣੀ 200 ਨੂੰ ਵੀ ਚੱਲੀ ਜਾਂਦੀ ਆ, 150 ਨੂੰ ਵੀ ਆ।
ਅੱਛਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਪੰਸੇਰੀ ਦਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਬੈਂਗਣੀ ਦਾ ਜੀ। ਰੇਟ ਵੱਧ ਚੁੱਕਿਆ ਜੀ ਤੇ ਪੰਸੇਰੀ ਦੇ ਭਾਅ ਨੇ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਬੈਂਗਣੀ ਦਾ ਜੀ। 30 ਰੁਪਏ ਕਿਲੋ ਤੋਂ ਲੈ ਕੇ 40 ਰੁਪਏ ਕਿਲੋ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਘਟ ਚੁੱਕਿਆ ਜੀ ਤੇ ਪਾਲਕ ਦਾ ਰੇਟ ਰਹਿ ਗਿਆ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ, ਦਰਜਨ ਦਾ ਜੀ। ਤੇ ਸਰੋਂ ਦੇ ਸਾਗ ਦੀ ਰੇਟ ਗੱਲ ਕਰੀਏ ਤਾਂ ਸਰੋਂ ਦੇ ਸਾਗ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਇਹ ਵੀ ਦਰਜਨ ਦਾ ਭਾਅ ਜੀ ਗੁੱਟੀਆਂ ਦਾ ਜੀ, ਇਹ ਸਿੰਗਲ ਗੁੱਟੀ ਦਾ ਭਾਅ ਨਹੀਂ ਹੁੰਦਾ ਜੀ, 12 ਗੁੱਟੀਆਂ ਦਾ ਭਾਅ ਜੀ ਇਹ।
ਹਾਂ, ਪਿਆ ਕੰਡਾ ਇਹਦੇ ਧਰ ਲਾ।
ਤੇ ਵੀ ਧਨੀਏ ਦਾ ਕੀ ਰੇਟ ਚੱਲ ਰਿਹਾ ਤੇ ਸੂਗਰਿਆਂ ਦਾ ਕੀ ਰੇਟ ਚੱਲ ਰਿਹਾ? ਹੋਰ ਬਾਈ ਸਤਨਾਮ, ਕਿਵੇਂ ਆ?
ਠੀਕ ਹੈ ਬਾਈ ਜੀ, ਠੀਕ ਹੈ, ਵਧੀਆ ਵਧੀਆ।
ਤੇ ਆਪਣੇ ਸੂਗਰਿਆਂ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਇਹ 200 ਦਰਜਨ ਹੈ ਵੀਰੇ ਯਾਰ। ਹਾਂਜੀ।
ਹਾਂਜੀ ਦੋਸਤੋ, ਬਹੁਤ ਵਧੀਆ ਕੱਚੇ ਕੱਚੇ ਸੂਗਰੇ ਨੇ ਜੀ, ਇਹ 200 ਰੁਪਏ ਦਰਜਨ ਦਾ ਭਾਅ ਜੀ। ਤੇ ਧਨੀਏ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਧਨੀਆ 50 ਰੁਪਏ ਕਿਲੋ ਵੀਰੇ।
ਹਾਂਜੀ ਦੋਸਤੋ, 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ, ਕਿਲੋ ਦਾ ਜੀ।
ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ ਦਾ ਭਾਅ ਜੀ ਚੁਕੰਦਰਾਂ ਦਾ ਜੀ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਰੇਟ ਘਟ ਚੁੱਕਾ ਜੀ। ਕੱਚੇ ਪਿਆਜ਼ ਦਾ ਰੇਟ ਰਹਿ ਗਿਆ ਜੀ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ ਦਾ ਭਾਅ ਰਹਿ ਗਿਆ ਜੀ ਕੱਚੇ ਪਿਆਜ਼ ਦਾ ਜੀ, ਇਹ ਭੁੰਗ ਵਾਲੇ ਪਿਆਜ਼ ਦਾ। ਹਾਂਜੀ ਦੋਸਤੋ, ਬਰੋਕਲੀ ਗੋਭੀ ਦਾ ਭਾਅ ਹੈਗਾ ਜੀ 60 ਰੁਪਏ ਕਿਲੋ ਦਾ ਭਾਅ ਜੀ ਬਰੋਕਲੀ ਗੋਭੀ ਦਾ ਜੀ। ਇਹ ਬੰਦ ਕ੍ਰੇਟ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣਾ ਜੀ। ਤੇ ਇਹ ਲੋਕਲ ਗੋਭੀ ਹੈ ਜੀ ਬਰੋਕਲੀ, ਤੇ ਰੇਟ ਰਹਿ ਗਿਆ ਜੀ 60 ਰੁਪਏ ਕਿਲੋ ਦਾ ਭਾਅ ਜੀ ਬਰੋਕਲੀ ਗੋਭੀ ਦਾ। ਹਾਂਜੀ ਦੋਸਤੋ, ਕਚਾਲੂਆਂ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਕਚਾਲੂਆਂ ਦਾ ਜੀ। ਇਹ ਬੰਦ ਕਰੇਟਾਂ ਦਾ ਰੇਟ ਹੈ ਜੀ ਕਚਾਲੂਆਂ ਦਾ ਜੀ, ਇਹ ਲੋਕਲ ਕਚਾਲੂਆਂ ਦਾ ਰੇਟ ਹੈ ਜੀ। ਹਾਂਜੀ ਦੋਸਤੋ, ਦੇਖੋ ਜੀ, ਮੰਡੀ ਦੇ ਵਿੱਚ ਇਕੱਠ ਬਹੁਤ ਆ ਜੀ ਸਵੇਰੇ ਸਵੇਰੇ। ਹਜੇ 6:30 ਹੋਇਆ ਮੈਂ ਬਰਨਾਲਾ ਮੰਡੀ ਦਾ ਜੀ, ਤੇ ਇਕੱਠ ਬਹੁਤ ਆ ਮੰਡੀ ਦੇ ਵਿੱਚ, ਤੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਕਰਕੇ ਤੇ ਗਾਹਕ ਵੀ ਫੁੱਲ ਆ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਰੌਣਕ ਹੀ ਰੌਣਕਾਂ ਲੱਗੀਆਂ ਪਈਆਂ ਨੇ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ ਚਾਰੀ ਮਿਰਚ ਦੀ ਜੀ, ਤੇ ਰੇਟ ਹੈਗਾ ਜੀ, ਤੇ ਮੋਟੀ ਵੀ ਲੈਣੀ ਆ ਤਾਂ ਰੇਟ ਸੇਮ ਹੀ ਆ ਜੀ ਇਹਨਾਂ ਦਾ। ਤੇ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਚਾਰੀ ਮਿਰਚ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਅਦਰਕ ਦਾ ਭਾਅ ਰਿਹਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਵੀ ਬੰਦ ਗੱਟੇ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅਦਰਕ ਦਾ। ਫਰਾਂਸ ਬੀਨ ਦਾ ਫਲੀ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਬੰਦ ਗੱਟੇ ਦਾ ਜੀ, ਫਰਾਂਸ ਫਲੀ ਦਾ ਜੀ। ਹਾਂਜੀ ਦੋਸਤੋ, ਲਾਲ ਟਮਾਟਰ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਰੇਟ ਹੈਗਾ ਜੀ ਬੰਦ ਲਿਫਾਫੇ ਦਾ 20 ਕਿਲੋ ਵਾਲੇ ਦਾ ਜੀ, ਤੇ ਰੇਟ ਹੈਗਾ ਜੀ 350 ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਬੰਦ ਲਿਫਾਫੇ ਦਾ। ਜੀ ਦੋਸਤੋ, ਚੱਪਣ ਕੱਦੂ ਦਾ ਭਾਅ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ, ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਦੋਸਤੋ, ਕਟਹਲ ਦਾ ਰੇਟ ਹੈਗਾ ਜੀ 60 ਰੁਪਏ ਕਿਲੋ ਦਾ ਭਾਅ ਜੀ ਕਟਹਲ ਦਾ ਜੀ। ਜੀ ਦੋਸਤੋ, ਆਪਾਂ ਬਾਪੂ ਨਾਲ ਗੱਲਬਾਤ ਕਰਦੇ ਹਾਂ, ਭਦੌੜ ਤੋਂ ਆਉਂਦੇ ਆ ਬਾਪੂ ਜੀ। ਹੋਰ ਬਾਪੂ ਜੀ, ਠੀਕ ਹੋ?
ਠੀਕ ਹੈ, ਠੀਕ ਹੈ।
ਤੇ ਸਵੇਰੇ ਸਵੇਰੇ ਠੰਡ ਵੀ ਬਹੁਤ ਹੋ ਗਈ, ਕੈ ਵਜੇ ਤੁਰ ਪੈਂਦੇ ਉੱਥੋਂ ਤੁਸੀਂ?
4 ਵਜੇ।
4 ਵਜੇ ਪੂਰੀ ਠੰਡ ਹੁੰਦੀ ਆ।
ਹਾਂ ਜੀ।
ਤੇ ਆਉਣਾ ਵੀ ਬਹੁਤ ਔਖਾ, ਠੰਡ 'ਚ ਉੱਠਣਾ ਵੀ ਔਖਾ ਹੀ ਆ।
ਹਾਂ ਜੀ, ਹਾਂ।
ਹੋਰ ਵਧੀਆ ਚੱਲੀ ਜਾਂਦਾ ਬਾਪੂ ਜੀ ਕੰਮ?
ਵਧੀਆ, ਵਧੀਆ, ਵਧੀਆ।
ਚਲੋ ਵਧੀਆ ਜੀ। ਤੇ ਹੋਰ ਭਾਅ ਠੀਕ ਮਿਲ ਜਾਂਦੇ ਮੰਡੀ 'ਚ?
ਹਾਂ ਜੀ, ਹਾਂ, ਵਧੀਆ।
ਧੰਨਵਾਦ ਜੀ। ਹੋਰ ਸੇਵਕਾ ਕਿਵੇਂ ਆ? ਓ ਸੇਵਕਾ, ਕੀ ਹਾਲ ਨੇ ਬਾਈ?
ਵਧੀਆ।
ਕਾਇਮ ਆ ਬਾਈ, ਕਾਇਮ ਆ ਜਮਾ। ਹੁਣੀ ਡਿਊਟੀ ਤੋਂ ਆਏ ਹੋ, ਹੈਂ? ਤੇ ਕੀ ਲੈਣ ਆ ਗਏ ਅੱਜ ਘਰ ਵਾਸਤੇ ਸੌਦੇ, ਹੈਂ?
ਆਲੂ ਮੁੱਕੇ ਪਏ ਸੀ ਯਾਰ।
ਅੱਛਾ।
ਮੂਲੀਆਂ ਲੈਤੀਆਂ ਨੇ, ਪਰੌਂਠੇ ਬਣਾਵਾਂਗੇ ਯਾਰ।
ਸਭ ਵਧੀਆ, ਨਾਲੇ ਹੁਣ ਪਰੌਂਠੇ ਵਧੀਆ ਮੂਲੀ ਵਾਲੇ ਸਰਦੀ 'ਚ ਖਾਣੇ ਚਾਹੀਦੇ ਆ। ਹੋਰ ਜਗਮੋਹਨ, ਕੀ ਹਾਲ ਨੇ ਬਾਈ? ਕਾਇਮ ਆ? ਹੋਰ ਬਾਈ ਲੋਟ ਆ ਤੂੰ ਵੀ?
ਵਧੀਆ ਬਾਈ।
ਕਾਇਮ ਆ?
ਗੱਲਬਾਤ ਕਰਦੇ ਹਾਂ ਕੀ ਭਾਅ ਚੱਲ ਰਿਹਾ ਬਾਈ ਹੋਰਾਂ ਨੂੰ ਪਤਾ ਹੀ ਆ ਵੀ ਆਰਗੈਨਿਕ ਪਪੀਤਾ ਮਿਲ ਜਾਣਾ ਬਾਈ ਹੋਰਾਂ ਕੋਲੇ। ਆਰਗੈਨਿਕ ਆਉਂਦਾ ਫਲ ਜਿੰਨੇ ਵੀ ਹੁੰਦੇ ਬਾਈ ਹੋਰਾਂ ਕੋਲੇ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ ਉਹਨਾਂ ਨਾਲ ਵੀ ਕੀ ਭਾਅ ਚੱਲ ਰਹੀ ਹੈ ਜੋ ਵੀ ਕੋਈ ਚੱਲ ਰਹੀ ਜੀ। ਨਮਸਕਾਰ ਜੀ ਬਾਬੂ ਜੀ।
ਨਮਸਕਾਰ ਬਾਈ।
ਹੋ ਠੀਕ ਹੋ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ।
ਤੇ ਪਪੀਤੇ ਦਾ ਕੀ ਰੇਟ ਚੱਲੀ ਜਾਂਦਾ ਜੀ ਆਪਣੇ ਆਰਗੈਨਿਕ ਦਾ ਜੀ?
ਪਪੀਤਾ 35 ਰੁਪਏ ਕਿਲੋ ਵਿਕਿਆ ਜੀ।
ਹਾਂਜੀ, ਜਿਹੜਾ ਆਰਗੈਨਿਕ ਪਪੀਤਾ ਹੁੰਦਾ ਨਾ ਜੀ, ਪੂਰਾ ਵਧੀਆ ਟੌਪ ਦਾ ਪਪੀਤਾ ਜੀ, ਇਹਦਾ ਰੇਟ ਹੈਗਾ ਜੀ 35 ਰੁਪਏ ਦਾ ਰੇਟ ਹੈ ਜੀ ਆਰਗੈਨਿਕ ਪਪੀਤਾ। ਪੂਰਾ ਟੌਪ ਦਾ, ਤਸੱਲੀਦਾਰ, ਪੂਰਾ ਵਧੀਆ ਮਿਲੂ ਜੀ, ਕਿਸੇ ਨੇ ਵੀ ਲੈਣਾ ਜੀ ਜੱਟ ਫਰੂਟ ਜੀ। ਠੀਕ ਹੈ ਜੀ। ਤੇ ਆਪਾਂ ਹੋਰ ਵੀ ਕੁਆਲਿਟੀਆਂ ਦਿਖਾ ਦਿੰਦੇ ਹਾਂ ਤੇ ਹੋਰ ਵੀ ਬਾਈ ਹੋਰਾਂ ਕੋਲ ਮਿਲ ਜਾਂਦੀਆਂ ਨੇ। ਤੇ ਸੁੱਕੇ ਨਾਰੀਅਲ ਦਾ ਕੀ ਰੇਟ ਚੱਲੀ ਜਾਂਦਾ ਜੀ ਆਪਣਾ?
ਸੁੱਕਾ ਨਾਰੀਅਲ ਚੱਲ ਰਿਹਾ ਜੀ 3600 ਰੁਪਏ ਦੀ ਬੋਰੀ।
ਤੇ 3700 ਰੁਪਏ ਦੀ ਬੋਰੀ ਹੈ ਜੀ, ਕਿਸੇ ਨੇ ਵੀ ਲੈਣੀ ਹੈ ਜੀ, ਬੰਦ ਡੱਬੇ ਦਾ ਰੇਟ ਹੈ ਜੀ ਇਹ।
ਹਾਂਜੀ।
ਤੇ ਕਿੰਨੇ ਦਾਣੇ ਹੁੰਦੇ ਜੀ ਇਹਦੇ ਵਿੱਚ?
ਇਹ 70 ਦਾਣੇ ਹੁੰਦੇ ਜੀ।
ਹਾਂਜੀ ਦੋਸਤੋ, 70 ਦਾਣੇ ਹੁੰਦੇ ਆ ਬੋਰੀ ਦੇ ਵਿੱਚ, ਇਕੱਠੇ ਲੈਣੇ ਪੈਣੇ ਜੀ। 3700 ਦੀ ਬੋਰੀ ਹੈ ਜੀ ਇਹ।
ਹਾਂਜੀ, ਖੁੱਲਾ ਪੀਸ ਵੀ ਮਿਲਦਾ ਹੈਗਾ, 55 ਰੁਪਏ ਦਾ ਪੀਸ ਹੁੰਦਾ ਹੈ।
55 ਰੁਪਏ ਦਾ ਖੁੱਲਾ ਪੀਸ ਮਿਲ ਜੂਗਾ ਜੀ, ਕਿਸੇ ਨੇ ਵੀ ਲੈਣਾ ਜੀ, 55 ਰੁਪਏ ਦਾ ਪੀਸ ਹੈ ਜੀ। ਤੇ ਪਾਈਨਐਪਲ ਦਾ ਕੀ ਰੇਟ ਚੱਲੀ ਜਾਂਦਾ ਜੀ ਆਪਣੇ?
ਪਾਈਨਐਪਲ 27-28 ਰੁਪਏ ਕਿਲੋ ਜੀ।
ਹਾਂਜੀ ਦੋਸਤੋ, 27-28 ਰੁਪਏ ਦਾ ਜੀ ਕਿਲੋ ਦਾ ਜੀ ਇਹ। ਇਹ ਵੀ ਇਕੱਠੇ ਹੀ ਲੈਣਾ ਪੈਂਦਾ ਜੀ ਇਹ ਵੀ?
ਇਹ 10 ਕਿਲੋ ਦੀ ਐਵਰੇਜ ਹੁੰਦੀ ਸਾਡੀ।
ਹਾਂਜੀ ਹਾਂਜੀ।
10 ਕਿਲੋ ਤੋਲਦੇ ਹਾਂ ਘੱਟੋ ਘੱਟ।
ਹਾਂਜੀ, ਘੱਟੋ ਘੱਟ 10 ਕਿਲੋ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ ਜੀ। 28 ਤੋਂ ਲੈ ਕੇ 27 ਰੁਪਏ ਤੱਕ ਦਾ ਬਾਈ, 27 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ, ਸਾਰੀ ਰੇਟ ਜੀ ਇਹ 10 ਕਿਲੋ ਤੱਕ ਲੈ ਕੇ ਕਿਸੇ ਨੇ ਵੀ ਲੈਣਾ ਜੀ।
27।
ਨਾਰੀਅਲ ਕੀ ਰੇਟ ਲਾਦਾ ਜੀ?
350 ਰੁਪਏ।
ਹਾਂਜੀ ਦੋਸਤੋ, 350 ਰੁਪਏ ਦਾ ਮਾਲਾ ਮਿਲ ਜੂਗਾ ਜੀ ਇਹ ਨਾਰੀਅਲ ਦਾ ਜੀ ਛੋਟੇ ਤੋਂ, ਤੇ ਰੇਟ ਬਹੁਤ ਘੱਟ ਆ ਬਾਈ ਦਾ ਜੀ। ਤੇ 350 ਰੁਪਏ ਦਾ ਜੀ ਮਿਲ ਜੂਗਾ ਤੇ ਕੀ ਹਾਂਜੀ ਦੋਸਤੋ, ਤੁਹਾਨੂੰ ਚੀਕੂ ਚਾਹੀਦੇ ਨਾ ਜੀ, 5 ਨੰਬਰ ਦੁਕਾਨ ਤੇ ਮਿਲ ਜਾਣਗੇ। ਬੰਦ ਡੱਬੇ ਆ ਗਏ ਬਾਈ ਹੋਰਾਂ ਕੋਲੇ। ਤੇ ਰੇਟ ਬਾਈ ਹੋਰਾਂ ਦਾ ਹੈਗਾ ਜੀ ਇਹਦਾ ਬੰਦ ਡੱਬੇ ਦਾ ਜੀ 400 ਰੁਪਏ ਦਾ ਭਾਅ ਜੀ ਚੀਕੂਆਂ ਦਾ ਜੀ। ਠੀਕ ਹੈ ਜੀ, ਬੰਦ ਡੱਬੇ ਲੈਣੇ ਪੈਂਦੇ ਜੀ ਤੇ weight ਹੁੰਦਾ 10 ਕਿਲੋ ਜੀ ਇਹਦੇ ਵਿੱਚ, ਡੱਬੇ ਦੇ ਵਿੱਚ ਬੰਦ 'ਚ ਜੀ। ਹਾਂਜੀ ਦੋਸਤੋ, 5 ਨੰਬਰ ਤੇ ਹੋਰ ਵੀ ਅਨਾਰਾਂ ਦਾ ਸਟਾਕ ਮਿਲ ਜੂਗਾ ਜੇ ਕਿਸੇ ਨੂੰ ਅਨਾਰ ਚਾਹੀਦੇ ਨੇ ਜੀ। ਅਨਾਰਾਂ ਦਾ ਰੇਟ ਹੈਗਾ ਜੀ 1200 ਤੋਂ ਲੈ ਕੇ 1300 ਰੁਪਏ ਤੱਕ ਦਾ ਭਾਅ ਜੀ, ਤੇ ਬਰੀਕ ਤੋਂ ਲੈ ਕੇ ਮੋਟੇ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਤੇ ਬੰਦ ਪੇਟੀਆਂ ਮਿਲ ਜਾਣਗੀਆਂ ਜੀ ਅਨਾਰਾਂ ਦੀਆਂ ਜੀ, ਕਿਸੇ ਨੇ ਵੀ ਲੈਣੇ ਜੀ। ਤੇ weight ਹੈਗਾ ਜੀ ਇਹਦੇ ਵਿੱਚ 10 ਕਿਲੋ weight ਹੁੰਦਾ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਤੁਹਾਨੂੰ ਕਿੰਨੂ ਵੀ ਮਿਲ ਜਾਣਗੇ, ਕਿੰਨੂ ਬਹੁਤ ਵਧੀਆ ਨੇ ਜੀ। ਤੇ ਕਿੰਨੂਆਂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਕਿੰਨੂਆਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕਿੰਨੂਆਂ ਦਾ। ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਦਾ ਰੇਟ ਹੈਗਾ ਜੀ 700 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਸੇਬ ਆ ਜੀ, 700 ਤੋਂ ਲੈ ਕੇ 1000 ਰੁਪਏ ਤੱਕ ਪੇਟੀ ਮਿਲ ਜੂ ਜੀ, ਬੰਦ ਪੇਟੀ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਜਿਹੜੇ ਚੈਣੇ ਅੰਗੂਰ ਹੁੰਦੇ ਆ ਨਾ ਜੀ, ਚੈਣੇ ਅੰਗੂਰ, ਲਾਲ ਅੰਗੂਰ ਹੁੰਦੇ ਜੀ, ਇਹਨਾਂ ਦਾ ਰੇਟ ਹੁੰਦਾ ਘੱਟ ਜੀ ਤੇ ਰੇਟ ਹੈਗਾ ਜੀ ਇਹਦਾ 1300 ਰੁਪਏ ਦਾ ਜੀ। ਜਿਹੜੇ ਗ੍ਰੀਨ ਹਰੇ ਅੰਗੂਰ ਹੁੰਦੇ ਜੀ, ਚੈਣੇ ਅੰਗੂਰ, ਉਹਦਾ ਰੇਟ ਹੈਗਾ ਜੀ 1600 ਤੋਂ ਲੈ ਕੇ 1650 ਰੁਪਏ ਤੱਕ ਦਾ ਭਾਅ ਜੀ ਅੰਗੂਰਾਂ ਦਾ ਜੀ, ਚੈਣੀ ਦਾ ਜੀ।
ਹਾਂਜੀ ਦੋਸਤੋ, ਸੰਤਰਿਆਂ ਦਾ ਭਾਅ ਹੈਗਾ ਜੀ ਥੋੜਾ ਜਿਹਾ ਤੇਜ਼ ਹੁੰਦਾ ਜੀ। ਸੰਤਰਿਆਂ ਦਾ ਰੇਟ ਹੈਗਾ ਜੀ 70 ਰੁਪਏ ਕਿਲੋ ਦਾ ਭਾਅ ਜੀ ਸੰਤਰਿਆਂ ਦਾ ਜੀ। ਇਹ ਵੀ ਬੰਦ ਗ੍ਰੇਡ ਮਿਲ ਜਾਣਗੇ ਜੇ ਕਿਸੇ ਨੇ ਲੈਣੇ ਜੀ ਸੰਤਰਿਆਂ ਦਾ ਜੀ। ਹਾਂਜੀ ਦੋਸਤੋ, ਜਿਹੜਾ ਇੱਕ ਮਾਲਟਾ, ਪੂਰਾ ਵਧੀਆ ਮਾਲਟਾ ਦਾ ਰੇਟ ਹੈਗਾ ਜੀ, ਪੂਰਾ ਟੌਪ ਦਾ ਮਾਲਟੇ ਦਾ ਰੇਟ ਰਿਹਾ ਜੀ ਇਹਦਾ ਪੂਰਾ ਵਧੀਆ ਲਾਲ ਵਾਲੇ ਦਾ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਹੈ ਜੀ ਅੱਜ ਦਾ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਬਾਰੇ, ਨਵੇਂ ਆਲੂਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ ਆਲੂਆਂ ਦਾ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਨਵੇਂ ਆਲੂ ਦਾ ਕੀ ਭਾਅ ਹੈਗਾ ਜੀ ਅੱਜ?
ਨਵਾਂ आलू अमृतसर का बिका 450 रुपए कट्टा।
ਹਾਂਜੀ ਦੋਸਤੋ, ਅੰਮ੍ਰਿਤਸਰ ਵਾਲੇ ਆਲੂ ਦਾ ਭਾਅ ਹੈਗਾ ਜੀ ਨਵੇਂ ਆਲੂਆਂ ਦਾ ਜੀ 450 ਰੁਪਏ ਦਾ ਭਾਅ ਹੈਗਾ ਜੀ ਆਲੂਆਂ ਦਾ ਜੀ ਨਵਿਆਂ ਦਾ ਜੀ। ਤੇ ਪੁਰਾਣਿਆਂ ਦਾ ਕੀ ਮੁੱਲ ਰਹੇਗਾ ਜੀ? ਪੁਰਾਣਿਆਂ ਦਾ ਤਾਂ ਬਸ ਵੇਚਦੇ ਹੀ ਨਹੀਂ ਹੈਗੇ ਜੀ।
पुराना तो बिकता ही नहीं, 150, 200 रुपये बिकता।
ਇਹ ਤਾਂ 150 ਤੋਂ ਲੈ ਕੇ 200 ਰੁਪਏ ਤੱਕ ਗੱਟਾ ਮਿਲ ਜੂ ਜੀ ਪੁਰਾਣੇ ਦਾ। ਤੇ ਨਵੇਂ ਦਾ ਰੇਟ ਹੈਗਾ ਜੀ, ਹੋਲਸੇਲ ਦਾ ਰੇਟ ਹੈ ਜੀ ਬੰਦ ਗੱਟੇ ਦਾ ਜੀ, ਵੇਟ ਹੈਗਾ ਤੇ 50 ਕਿਲੋ ਤੇ ਰੇਟ ਹੈਗਾ ਜੀ 450 ਰੁਪਏ ਦਾ ਭਾਅ ਰਹੇਗਾ ਜੀ ਗੱਟੇ ਦਾ ਜੀ ਆਲੂਆਂ ਦਾ।
450।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਜੀ, ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਨਵੇਂ ਦਾ। ਹਾਂਜੀ ਦੋਸਤੋ, ਜਿਹੜਾ ਨਵਾਂ ਪਿਆਜ਼ ਆ, ਨਵੇਂ ਪਿਆਜ਼ ਦਾ ਰੇਟ ਹੈਗਾ ਜੀ 10 ਰੁਪਏ ਕਿਲੋ ਗੱਟਾ ਮਿਲ ਜੂ ਜੀ, ਕਿਸੇ ਨੇ ਵੀ ਲੈਣਾ ਜੀ ਨਵੇਂ ਪਿਆਜ਼ ਦਾ ਜੀ। ਤੇ ਹੋਰ ਵੀ ਵਧੀਆ ਮੋਟੇ ਪਿਆਜ਼ ਦੀ ਕੁਆਲਿਟੀ ਚਾਹੀਦੀ ਹੈ ਜੀ ਪਿਆਜ਼ ਦੀ ਨਵੇਂ ਦੀ ਜੀ, ਤੇ ਬੰਦ ਗੱਡੀ ਦੇ ਵਿੱਚੋਂ ਮਿਲ ਜੂ ਗੱਡੀ ਦੇ ਵਿੱਚੋਂ ਜੀ। ਰੇਟ ਹੈਗਾ ਜੀ ਇਹਦਾ 14 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ। ਆਪਾਂ ਖੁੱਲਾ ਪਿਆਜ਼ ਵੀ ਦਿਖਾ ਦੇਣਾ ਢੇਰੀ ਵਾਲਾ, ਤੇ ਇਹ ਹੈਗਾ ਜੀ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, 14 ਰੁਪਏ ਕਿਲੋ ਮਿਲ ਜੂਗਾ ਜੀ ਪਿਆਜ਼। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ, ਹੋਲਸੇਲ ਦੇ ਰੇਟ ਦਿਖਾਉਣੇ। ਐਮਪੀ ਵਾਲਾ ਲਸਣ ਆ ਜੀ ਇਹ, ਪੂਰਾ ਵਧੀਆ ਮੋਟੀ ਗੰਢੀ ਵਾਲਾ, ਤੇ ਰੇਟ ਹੈਗਾ ਜੀ ਇਹਦਾ 70 ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਬੰਦ ਗੱਟੇ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ। ਲਸਣ ਦਾ ਰੇਟ ਹੈਗਾ ਜੀ 70 ਰੁਪਏ ਕਿਲੋ ਦਾ ਭਾਅ ਜੀ ਐਮਪੀ ਵਾਲੇ ਲਸਣ ਦਾ ਜੀ।